ਸਤਿ ਸ਼੍ਰੀ ਅਕਾਲ, ਟੌਪ 10 ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੇ ਦਿਨ ਦੀਆਂ 10 ਵੱਡੀਆਂ ਖਬਰਾਂ ਤੇ। ਰੋਹਤਕ ਰੇਂਜ ਦੇ ਆਈਜੀ ਰਹੇ ਆਈਪੀਐਸ ਖੁਦਕੁਸ਼ੀ ਮਾਮਲੇ ਵਿੱਚ ਨਵਾਂ ਮੋੜ। ਆਈਜੀ ਦਫ਼ਤਰ ਦੇ ਸਾਈਬਰ ਸੈੱਲ ਵਿੱਚ ਤਾਇਨਾਤ ਏਐਸਆਈ ਸਤੀਸ਼ ਲਾਠਰ ਨੇ ਗੋਲੀ ਮਾਰ ਕੇ ਕੀਤੀ ਖੁਦਕੁਸ਼ੀ। 4 ਪੰਨਿਆਂ ਦਾ ਸੁਸਾਈਡ ਨੋਟ ਤੇ ਵਾਇਰਲ ਵੀਡੀਓ ਵਿੱਚ ਆਈਪੀਐਸ ਵਾਈ ਪੂਰਨ ਕੁਮਾਰ ਤੇ ਲਗਾਏ ਗੰਭੀਰ ਦੋਸ਼। ਪੂਰਨ ਕੁਮਾਰ ਨੂੰ ਭ੍ਰਿਸ਼ਟ ਕਹਿੰਦੇ ਲਿਖਿਆ, ਗ੍ਰਿਫਤਾਰੀ ਦੇ ਡਰੋਂ ਕੀਤੀ ਖੁਦਕੁਸ਼ੀ। ਮੈਂ ਆਪਣੀ ਜਾਨ ਦੇ ਕੇ ਜਾਂਚ ਦੀ ਮੰਗ ਕਰ ਰਿਹਾ, ਭ੍ਰਿਸ਼ਟ ਪਰਿਵਾਰ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਬਿਕਰਮ ਮਜੀਠੀਆ ਦੀ ਜ਼ਮਾਨਤ ਅਰਜ਼ੀ ਤੇ ਹੋਈ ਸੁਣਵਾਈ, ਜਵਾਬ ਦਾਇਰ ਕਰਨ ਲਈ ਸਰਕਾਰ ਨੇ ਮੰਗਿਆ ਸਮਾਂ। ਮਜੀਠੀਆ ਦੇ ਵਕੀਲ ਅਨੁਸਾਰ ਸਰਕਾਰ ਨੇ ਅੱਜ ਦਾਇਰ ਕਰਨਾ ਸੀ ਜਵਾਬ। ਹੁਣ 29 ਅਕਤੂਬਰ ਨੂੰ ਮਾਮਲੇ ਦੀ ਹੋਵੇਗੀ ਅਗਲੀ ਸੁਣਵਾਈ। ਦੀਵਾਲੀ ਜੇਲ੍ਹ ਵਿੱਚ ਹੀ ਮਨਾਉਣਗੇ ਬਿਕਰਮ ਮਜੀਠੀਆ। ਪੰਜਾਬੀ ਗਾਇਕ ਖਾਨ ਸਾਹਿਬ ਦੇ ਪਿਤਾ ਨੂੰ ਕੀਤਾ ਗਿਆ ਸੁਪਰਦ ਏ ਖਾਕ। ਕੁਝ ਦਿਨ ਪਹਿਲਾਂ ਮਾਤਾ ਦਾ ਵੀ ਹੋਇਆ ਸੀ ਦੇਹਾਂਤ। ਬੀਤੇ ਦਿਨ ਹਾਰਟ ਅਟੈਕ ਕਰਕੇ ਪਿਤਾ ਦੀ ਵੀ ਹੋਈ ਮੌਤ। ਕਪੂਰਥਲਾ ਦੇ ਪਿੰਡ ਭੰਡਾਲ ਦੋਨਾ ਵਿੱਚ ਹੋਈਆਂ ਅੰਤਿਮ ਰਸਮਾਂ। ਗਾਇਕ ਨੇ ਮਾਤਾ ਪਿਤਾ ਦੀ ਕਦਰ ਤੇ ਪਿਆਰ ਕਰਨ ਦਾ ਦਿੱਤਾ ਸੁਨੇਹਾ। ਬਿਹਾਰ ਵਿਧਾਨ ਸਭਾ ਚੋਣਾਂ ਲਈ ਭਾਜਪਾ ਨੇ ਖੋਲ੍ਹੇ ਪੱਤੇ, 71 ਉਮੀਦਵਾਰਾਂ ਦੀ ਪਹਿਲੀ ਲਿਸਟ ਕੀਤੀ ਜਾਰੀ। ਡਿਪਟੀ ਸੀਐਮ ਤਾਰਾਪੁਰ ਤੋਂ ਲੜਨਗੇ ਚੋਣ, ਲਿਸਟ ਵਿੱਚ 9 ਮਹਿਲਾ ਉਮੀਦਵਾਰਾਂ ਦੇ ਨਾਮ ਵੀ ਸ਼ਾਮਲ। ਯੂਥ ਫੈਸਟੀਵਲ ਦੌਰਾਨ ਚੱਲੀਆਂ ਗੋਲੀਆਂ, ਬਠਿੰਡਾ ਦੇ ਸਰਕਾਰੀ ਰਜਿੰਦਰਾ ਕਾਲਜ ਵਿੱਚ ਹੋਇਆ ਹੰਗਾਮਾ। ਦੋ ਧਿਰਾਂ ਦਰਮਿਆਨ ਝਗੜੇ ਦੌਰਾਨ ਹੋਈ ਹਵਾਈ ਫਾਇਰਿੰਗ, ਪੁਲਿਸ ਨੇ ਮਾਹੌਲ ਕਰਵਾਇਆ ਸ਼ਾਂਤ, ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਭਾਰਤ ਵਿੱਚ AI ਹੱਬ ਅਤੇ $15 ਬਿਲੀਅਨ ਦਾ ਨਿਵੇਸ਼ ਕਰੇਗਾ ਗੂਗਲ। CEO ਸੁੰਦਰ ਪਿਚਾਈ ਨੇ ਪੀਐਮ ਮੋਦੀ ਨੂੰ ਦਿੱਤੀ ਜਾਣਕਾਰੀ। ਅਗਲੇ 5 ਸਾਲਾਂ ਵਿੱਚ ਭਾਰਤ ਵਿੱਚ ਕਰੇਗਾ ਨਿਵੇਸ਼। ਵਿਸ਼ਾਖਾਪਟਨਮ ਵਿੱਚ ਇੱਕ ਵੱਡਾ ਡੇਟਾ ਸੈਂਟਰ ਤੇ AI ਹੱਬ ਕੀਤਾ ਜਾਵੇਗਾ ਸਥਾਪਿਤ। ਬਲਵੰਤ ਸਿੰਘ ਰਾਜੋਆਣਾ ਨੂੰ ਮਿਲਣ ਪਟਿਆਲਾ ਜੇਲ੍ਹ ਪਹੁੰਚੇ sgpc ਪ੍ਰਧਾਨ। ਭਲਕੇ ਫਾਂਸੀ ਦੀ ਸਜ਼ਾ ਬਾਰੇ ਸੁਪਰੀਮ ਕੋਰਟ ਵਿੱਚ ਹੋਣੀ ਹੈ ਸੁਣਵਾਈ। ਵਫਦ ਨੇ ਮੀਡੀਆ ਤੋਂ ਬਣਾਈ ਦੂਰੀ। ਗੁਰਚਰਨ ਗਰੇਵਾਲ ਅਨੁਸਾਰ ਕੇਵਲ ਫਤਿਹ ਬੁਲਾਈ ਅਤੇ ਮਿਲਣ ਲਈ ਵਕੀਲਾਂ ਨੂੰ ਹੀ ਮਿਲੀ ਇਜਾਜ਼ਤ। ਧਾਮੀ ਅਨੁਸਾਰ ਭਲਕੇ ਟਾਲੀ ਜਾ ਸਕਦੀ ਹੈ ਸੁਣਵਾਈ। ਚੀਨ ਵਿੱਚ ਵਾਪਰਿਆ ਹੈਰਾਨ ਕਰਨ ਵਾਲਾ ਹਾਦਸਾ, ਸ਼ਾਓਮੀ ਦੀ ਕਾਰ ਵਿੱਚ ਲੱਗੀ ਅੱਗ, ਦਰਵਾਜ਼ਾ ਬੰਦ ਹੋਣ ਤੋਂ ਬਾਅਦ ਜਿੰਦਾ ਸੜਿਆ ਡਰਾਈਵਰ। ਸ਼ਾਓਮੀ SU7 electronic sedan ਵਿੱਚ ਹਾਦਸੇ ਤੋਂ ਬਾਅਦ ਲੱਗੀ ਅੱਗ, ਦੂਜੀ ਕਾਰ ਨਾਲ ਟਕਰਾਈ ਸੀ ਸੈਡਾਨ।
ਅੰਮ੍ਰਿਤਸਰ ਵਿੱਚ ਬੀਐਸਐਫ ਨੇ ਦੋ ਡਰੋਨ ਤੇ ਹੈਰੋਇਨ ਦੇ ਪੈਕੇਟ ਕੀਤੇ ਬਰਾਮਦ। ਸਰਹੱਦ ਪਾਰ ਤੋਂ ਨਸ਼ਾ ਤਸਕਰੀ ਦੀਆਂ ਵੱਡੀਆਂ ਕੋਸ਼ਿਸ਼ਾਂ ਨਾਕਾਮ। ਖੁਫੀਆ ਜਾਣਕਾਰੀ ਤੇ ਪਿੰਡ ਹਵੇਲੀਆਂ ਨੇੜੇ ਚਲਾਈ ਮੁਹਿੰਮ। ਦੂਜੇ ਪਾਸੇ ਦੂਜੀ ਕਾਰਵਾਈ ਵਿੱਚ ਪਿੰਡ ਦਾਊਕੇ ਦੇ ਵਿੱਚ ਘਰ ਦੀ ਛੱਤ ਤੋਂ ਬਰਾਮਦ ਕੀਤੀ 566 ਗ੍ਰਾਮ ਹੈਰੋਇਨ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦਿੜਬਾ ਦੀ ਅਨਾਜ ਮੰਡੀ ਅੰਦਰ ਝੋਨੇ ਦੀ ਚੱਲ ਰਹੀ ਖਰੀਦ ਦਾ ਲਿਆ ਜਾਇਜ਼ਾ। ਆੜ੍ਹਤੀਆਂ ਅਤੇ ਕਿਸਾਨਾਂ ਨਾਲ ਝੋਨੇ ਦੀ ਖਰੀਦ ਨੂੰ ਲੈ ਕੇ ਕੀਤੀ ਗੱਲਬਾਤ। ਕਿਹਾ, ਨਹੀਂ ਆਉਣ ਦੇਵਾਂਗੇ ਕੋਈ ਪਰੇਸ਼ਾਨੀ। ਇਹ ਸਨ ਅੱਜ ਦੀਆਂ 10 ਵੱਡੀਆਂ ਖਬਰਾਂ। ਦੇਸ਼ ਦੁਨੀਆ ਦੀਆਂ ਤਮਾਮ ਤਾਜ਼ਾ ਤਰੀਨ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਧੰਨਵਾਦ।